ਲੋ ਯਾਰ, ਨਾਇਗਰਾ ਫਾਲ ਦੀਆਂ 1000 ਵੀਡੀਓ ਦੇਖ ਲਈਆਂ ਹੋਣਗੀਆਂ, ਪਰ ਤੁਸੀਂ ਕਿਤੇ Live ਵੀਡੀਓ ਨਹੀਂ ਦੇਖੀ ਹੋਣੀ, ਤਾਂ ਮੈਂ ਤੁਹਾਨੂੰ ਦਿਖਾਉਣਾ Live Niagara fall. ਖੜ ਜਾ ਕਰਾਂ ਇੱਕ ਮਿੰਟ, ਮੈਨੂੰ ਮਾੜਾ ਪੱਟ ਲੈਣ ਦੇ ਬਾਈ, ਇੱਥੇ ਮਰਨ ਲੱਗਾ। ਐਨਕਾਂ ਮਤਲਬ ਪਰੇ ਕਰ ਲਾਂ। ਓਹੋ ਹੋ, ਇੰਨਾ ਮੀਂਹ ਪੈਂਦਾ, ਇੰਨਾ ਹਾਲ ਬੁਰੇ ਆ ਵੀ ਤੁਹਾਨੂੰ ਕੀ ਦੱਸਗੇ। ਠੀਕ ਆ, ਫਿਲਹਾਲ ਆਪਾਂ ਫਸ ਚੁੱਕੇ ਹਾਂ ਨਾਇਗਰਾ ਦੇ ਵਿੱਚ। ਆ ਜਿੰਨਾ ਚਾਅ ਸੀਗਾ, ਇਧਰੋਂ ਦੇਖ ਲਓ, ਸਾਰਾ ਜਿੰਨਾ ਜਹਾਜ਼ ਆ ਵਿਹਲਾ ਹੋ ਕੇ ਅੰਦਰ ਵੜ ਗਿਆ, ਕਿਉਂਕਿ ਲਗਭਗ ਹਰ ਇੱਕ ਨੂੰ ਜਿਹੜੀ ਆ ਠੰਡ ਲੱਗੀ ਹੈ। ਤੇ ਫਿਲਹਾਲ ਆਪਾਂ ਜਿਹੜਾ ਹੈਗਾ, ਲੈ ਵੀ ਨਿਰਮਲ ਸਿੰਘ ਤੂੰ ਦੇਖਣ ਤੇ ਆ ਗਿਆ ਨਾ। ਓ ਦੇਖ ਲਾ, ਗੁਰੀ ਨੇ ਛੱਡਦੀਆਂ ਚੀਕਾਂ, ਜਵਾਕ ਕਹਿੰਦਾ ਕੁਛ ਨਹੀਂ ਹੁੰਦਾ ਬੀਬੀ। ਇਧਰਲਾ ਗੋਰੇ ਕਹਿੰਦੇ ਦੰਦ ਕੱਢਦੇ, ਮੈਂ ਦੇਖ ਲਾ ਇੱਥੇ Live ਕੱਢੀ ਬੈਠਾ ਕਾਮਲ ਕਹਿੰਦਾ ਦੇਖ ਲੈ, ਦੇਖ, ਦੇਖੋ ਦੇਖੋ ਕਰਾਂ। ਓਹੋ ਹੋ ਹੋ ਬਾਈ, ਮੂਹਰਲਾ ਕੈਮਰਾ ਨਹੀਂ ਚੱਲਦਾ, ਨਹੀਂ ਬਹੁਤ ਤੇਜ਼ੀ ਨਾਲ ਪੈ ਰਿਹਾ। ਓਹੋ, ਖੜ ਜਾ, ਪਿਛਲਾ ਕਰਕੇ ਆਉਂਦਾ ਕੈਮਰਾ। ਸੋ ਵਾਹਿਗੁਰੂ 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 ਵਾਹਿਗੁਰੂ। ਇਹਨੂੰ ਕਹਿੰਦਾ ਨਾਇਗਰਾ ਫਾਲ। ਅਸੀਂ ਦੂਰੋਂ ਦੇਖ ਕੇ ਹੀ ਅੰਦਾਜ਼ੇ ਲਾਉਣੇ ਕਹਿੰਦਾ ਇਸ ਸਾਈਡ ਦੇ ਮਿੱਠਿਆ, ਇਹ ਤਾਂ ਬਹੁਤ ਔਖਾ ਕੰਮ ਹੈ। ਅਸਲ ਦੇ ਵਿੱਚ ਇਹ ਜਹਾਜ਼ ਆ ਵੀਰੇ, ਤੇ ਜਹਾਜ਼ ਖੜਦੇ ਮੈਨੂੰ ਕੈਮਰੇ ਮਿੰਟ ਮਿੰਟ ਬਾਅਦ ਸਾਫ਼ ਕਰਨੇ ਪੈਂਦੇ ਆ। ਤੇ ਇੰਨਾ ਤੇਜ਼ੀ ਨਾਲ ਪਾਣੀ ਜਿੰਨਾ ਦੂਰੋਂ ਦਿਖਦਾ ਨਾ ਵੀ ਸ਼ਾਂਤੀ ਆ, ਤੇ ਹੁਣ ਪਤਾ ਲੱਗਦਾ ਇਹਦਾ ਪੰਗਾ ਲੈ ਲਿਆ ਵੀ ਵਾਹਿਗੁਰੂ ਬਹਾ ਕੇ ਵੀ ਲੈ ਕੇ ਜਾ ਸਕਦਾ। ਹੁਣ ਇੱਥੋਂ ਤਾਂ ਔਖਾ ਹੀ ਪਿੰਡ ਮੁੜਿਆ ਜਾਣਾ। ਵਾਹਿਗੁਰੂ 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 ਵਾਹਿਗੁਰੂ। ਕਿੱਡਾ ਕਰਿਸ਼ਮਾ ਯਾਰ ਵਾਕਈ, ਦੇਖ ਲਾ ਵੀ ਉਧਰ ਹੈ ਨਾਇਗਰਾ ਫਾਲ, ਇੱਧਰ ਨੇ ਨਾਇਗਰਾ ਫਾਲ ਦੇ ਵਿੱਚ ਜਹਾਜ਼ ਦੇ ਝੂਟੇ ਫਸ ਗਏ ਕਹਿੰਦੇ ਵਿੱਚ ਬਈ ਆ ਕੇ ਕੀ ਕਰੇ। ਨਾਇਗਰਾ ਫਾਲ ਸਿੱਧਾ Live ਹੋਇਆ ਪਿਆ ਤੇ ਸਾਰਾ ਜਿਹੜਾ ਜਹਾਜ਼ ਆ ਉਹ ਅੰਦਰ ਵੜ ਚੁੱਕਿਆ, ਪਰ ਫਿਰ ਵੀ ਕੋਟਲੀ ਵਾਲਾ ਜਿਹੜਾ ਹੈਗਾ ਚੋਬਰ ਕਹਿੰਦੇ ਲਗਾਤਾਰ ਡਰਿਆ ਹੋਇਆ। ਤੇ ਮੈਂ ਕਿਹਾ ਵੀ ਮਸਾਂ ਆਇਆ, ਕੋਈ ਚੱਕਰ ਨਹੀਂ, ਆਪਾਂ ਤਾਂ ਮਸਾਂ ਪਾ ਕੇ ਜਾਵਾਂਗੇ। ਤੇ ਚਾਹੇ ਵੀਰੇ ਠੰਡ ਲੱਗਦੀ ਲੱਗੇ ਲੱਗੇ, ਤੇ ਭਾਵੇਂ ਆਪਾਂ ਗੱਲ ਓਹੋ ਆਹ ਦੇਖ, ਇਹ ਪੱਥਰਾਂ ਤੱਕ ਲੈ ਕੇ ਜਾਣਾ ਨੇ। ਆਹ ਦੇਖੋ ਪੱਥਰਾਂ ਦੇ ਅਸਲ 'ਚ ਨਾਇਗਰਾ ਕੀ ਹੁੰਦਾ, ਉੱਤੋਂ ਪਾਣੀ ਡਿੱਗਦਾ ਪਹਾੜੀ ਤੋਂ ਬਈ, ਹੋ ਹੋ, ਤੇ ਥੱਲੇ ਬਾਬਾ। ਮੈਨੂੰ ਲੱਗਦਾ ਇਹਨਾਂ ਬਾਈ ਨੇ ਕਿਹਾ ਸੀ ਨਾ ਵੀ ਸਿਹਤ ਬੀਮਾ ਕਰਾ ਹੀ ਲੈ, ਤੇ ਜਦੋਂ ਸ਼ੁਕਰ ਆ ਕਰਾ ਹੀ ਦਿੱਤਾ, ਤੇ ਨਹੀਂ ਤਾਂ ਨਿਬੜ ਜਾਣਾ, ਕਿਉਂਕਿ ਬਈ ਹੱਥਾਂ ਦਾ ਜਿਹੜਾ ਹਾਲ ਹੈ। ਤੇ ਠੀਕ ਹੈ, ਤੇ ਜੋ ਇਸ ਵਕਤ ਆਪਾਂ ਗੱਲ ਕਰੀਏ ਚੱਲ ਰਿਹਾ ਤਾਂ ਔਖਾ ਹੀ ਕੰਮ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਐਂ ਲੱਗਦਾ ਯਾਰ ਟਾਈਟੈਨਿਕ ਫਸ ਗਿਆ ਹੁੰਦਾ ਯਾਰ। ਆਹ ਪਤੰਦਰਾਂ ਨੇ ਜਮਾਂ ਹੀ ਨੇੜੇ ਲੈ ਕੇ ਜਾਣਾ ਇਹਨਾਂ ਦਾ, ਇਹ ਤਾਂ ਜਮਾਂ ਹੱਦ ਕਰਦੇ ਨੇ। ਇਹ ਕਹਿੰਦਾ ਵੀ ਹੋਰ ਨੇੜੇ ਲੈ ਕੇ ਜਾਣਾ। ਓ ਹੋ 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 ਹੋ, ਇੱਧਰਲਾ ਪਾਸਾ ਦੇਖ ਕੇ ਥੋੜਾ ਸਕੂਨ ਆਉਂਦਾ। ਆ ਦੇਖੋ ਮੀਂਹ ਪਈ ਜਾਂਦਾ ਸਾਡਾ ਮਸਾਂ। ਮੁੜ ਗਿਆ, ਮੁੜ ਗਿਆ ਜਹਾਜ਼, ਸ਼ੁਕਰ ਆ, ਸ਼ੁਕਰ ਆ।
ਚੱਲਿਆ ਆ ਫਾਲਾ ਇੱਕੋ ਹੀ ਕੈਨੇਡਾ ਦੀ।
ਆ ਗਈ ਕੈਨੇਡਾ ਦੀ ਫਾਲ। ਖੜ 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 ਖੜ, ਕੈਨੇਡਾ ਵਾਲੇ ਪਾਸੇ ਫੇਰ ਨਾ ਭੱਜ ਗਏ। ਓਹੋ, ਬੀਬੀ ਦਾ ਕਹਿੰਦੀ ਮੋਬਾਈਲ ਮੇਰਾ ਖਰਾਬ ਹੋ ਗਿਆ। ਖੜ ਜਾ, ਮੈਂ ਹੀ ਕਰਨਾ, ਖੜ ਜਾ। ਯੋ ਯੋ ਹਨੀ ਸਿੰਘ ਬਰਾੜ ਸਾਹਿਬ ਬੈਠੇ ਨੇ। ਓਹੋ ਹੋ ਹੋ, ਇੱਥੋਂ ਮੁੜਿਆ ਕਹਿੰਦੇ ਹੱਥ ਲਾ ਕੇ। ਆਹ ਕਹਿੰਦੇ ਮੈਂ ਵੀਡੀਓ ਬਣਾਈ ਇੱਕ ਵਾਰੀ ਉਹਨੇ, ਇਹਦੀ ਬਣਾ ਲਾ। ਖਿੱਚਦੇ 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 ਖਿੱਚਦੇ, ਮਸਾਂ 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 ਖਿੱਚ ਖਿੱਚ ਕੇ। ਲਓ ਬਰਾੜ, ਇਹ ਕਹਿੰਦੇ ਮੁੰਡੇ ਬਰਾੜਾਂ ਦੇ ਆ, ਗਿੱਲਾਂ ਦੇ ਆ, ਤੇ ਇੱਧਰਲੇ ਪਾਸੇ ਕਹਿੰਦੇ ਓਹੋ ਇੱਕ ਰੀਲ ਦਾ ਮਾਰ ਗਏ। ਲੈ ਬਈ ਦੇਖ ਲੈ ਨਾਇਗਰਾ ਫਾਲ, ਆਹ ਨਾਇਗਰਾ ਫਾਲ ਆ ਵੀ ਬਸ ਮੰਨ ਲਾ ਵੀ ਬੱਦਲਾਂ ਦਾ ਹੱਥ ਲਾ ਕੇ ਮੁੜਨਾ ਬੰਬ।
ਬੰਬ ਕਹਿੰਦੇ ਬੰਬ।